ਸਾਧ ਸੰਗਤ ਜੀ ਆਪ ਜੀ ਨੇ ਸੁਣਿਆ ਹੋਣਾ ਕਿ ਰਾਜਾ ਜਨਕ ਜੀ ਉਹ ਰਾਜਾ ਸਨ ਰਾਜਾ ਹੁੰਦਿਆਂ ਵੀ ਉਹ ਬ੍ਰਹਮ ਗਿਆਨੀ ਸਨ ਏਡੇ ਸਾਧੂ ਸਨ ਉਹ ਨਰਕਾਂ ਵਿੱਚ ਗਏ ਕਿ ਉੱਥੇ ਲੰਗਦੇ ਟੱਪਦੇਆਂ ਦੇਖ ਕੇ ਉੱਥੋਂ ਦਾ ਚੀਕ ਝਾੜਾ ਉਹਨਾਂ ਨੇ ਧਰਮ ਰਾਜ ਨੂੰ ਆ ਕੇ ਨਰਕ ਖਾਲੀ ਕਰਵਾਇਆ ਸਰਕਾਰਯੋਗ ਠਾਕੁਰudev ਸਿੰਘ ਜੀ ਆਪ ਜੀ ਨੂੰ ਬੇਨਤੀ ਕਰਨ ਲੱਗਾ ਉਮੀਦ ਹੈ ਆਪ ਜੀ ਨੂੰ ਕੋਈ ਨਾ ਕੋਈ ਸਹੂਤ ਪਹੁੰਚਾ ਦੇਵੇਗਾ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰ ਰਿਹਾ ਇਸ ਕਰਕੇ ਨਹੀਂ ਕਿ ਅਸੀਂ ਤੁਹਾਨੂੰ ਸਤਿਗੁਰੂ ਸਮਝਦੇ ਆ ਨਹੀਂ ਇਸ ਕਰਕੇ ਕਿ ਆਪ ਜੀ ਮੇਰੇ ਘਰਾਟਾਓ ਗੁਰੂ ਪੁੱਤਰ ਇਸ ਕਰਕੇ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਪਿਆ ਤੇ ਅੰਸ਼ਾਮ ਵਿੱਚ ਜਿੱਥੇ ਆਪ ਜੀ ਆਪ ਜੀ ਦੇ ਸਾਥੀਆਂ ਨੇ ਕਬਜ਼ਾ ਕੀਤਾ ਹੋਇਆ ਉਸ ਮੇਲੇ ਦਾ ਭੋਗ ਪੈ ਗਿਆ ਹੋਵੇਗਾ ਨਹੀਂ ਤੇ ਪੈਣ ਵਾਲਾ ਉੱਥੋਂ ਦਾ ਮੇਲਾ ਸਮਾਪਤ ਹੋ ਗਿਆ ਉਹ ਮੇਲਾ ਵੀ ਨਾਮਤਾਰੀ ਸੰਗਤ ਦਾ ਸੀ ਇਹ ਮੇਲਾ ਵੀ ਨਾਮਤਾਰੀ ਸੰਗਤ ਦਾ ਆਪ ਜੀ ਨੂੰ ਬੇਨਤੀ ਹੈ ਆਪ ਜੀ ਪੂਜ ਸਤਿਗੁਰੂ ਮਾਤਾ ਚੰਦਕੌਰ ਜੀ ਅਤੇ ਸੰਤ ਜਗਤਾਜ ਸਿੰਘ ਜੀ ਬਾਕੀ ਸਾਰੇ ਪਰਿਵਾਰ ਨੂੰ ਲੈ ਕੇ ਇੱਥੇ ਆਓ ਸਾਰੀ ਸੰਗਤ ਨੂੰ ਲੈ ਆਓ ਇੱਥੇ ਆ ਕੇ ਦਰਸ਼ਨ ਦਿਓ ਸਾਨੋ ਇੱਥੇ ਜਿੰਨੀ ਸੰਗਤ ਬੈਠੀ ਹੈ ਸਾਨੋ ਆਪ ਜੀ ਤੋਂ ਆਪ ਜੀ ਦੇ ਦਰਸ਼ਨਾਂ ਤੋਂ ਕੋਈ ਖਤਰਾ ਨਹੀਂ ਨਾ ਕਿਸੇ ਚੀਜ਼ ਦੇ ਇਥੋਂ ਖੁੱਸਣ ਦਾ ਖਤਰਾ ਹੈ ਆਪਜੀ ਦੇ ਕੋਲ ਕਿਸੇ ਪਦਵੀ ਦਾ ਕਬਜ਼ਾ ਹੋਵੇਗਾ ਕਿਸੇ ਜਾਇਦਾਦ ਦਾ ਕਬਜ਼ਾ ਹੋਵੇਗਾ ਜਿਹੜੀ ਸੰਗਤ ਇਥੇ ਬੈਠੀ ਹੈ ਇਹ ਸੰਗਤ ਕੋਲ ਸਿੱਖੀ ਹੈ ਸ਼ਰਧਾ ਹੈ ਇਹ ਚੀਜ਼ ਕੋਈ ਵੀ ਖੋ ਨਹੀਂ ਸਕਦਾ ਇਸ ਕਰਕੇ ਸਾਨੂੰ ਕੋਈ ਖਤਰਾ ਨਹੀਂ ਕਿ ਸਾਡੇ ਤੋਂ ਕੋਈ ਖੋ ਕੇ ਕੁਝ ਲੈ ਜਾਵੇਗਾ ਕੋਈ ਕਬਜ਼ਾ ਲੈ ਜਾਵੇ ਕਿਉਂਕਿ ਸਾਡੇ ਖਾਸ ਕਰਕੇ ਮੇਰੇ ਭੈਣੀ ਸਾਹਿਬ ਆਉਣ ਤੇ ਆਪ ਜੀ ਨੂੰ ਡਾਰੇ ਕਿ ਇੱਥੇ ਕਬਜ਼ਾ ਕਰ ਲੈਣਗੇ ਸਾਡੇ ਤੋਂ ਤਾਂ ਕਿਸੇ ਦੀ ਕਬਜ਼ਾ ਕਰਨ ਦੀ ਕੋਈ ਇੱਛਾ ਨਹੀਂ ਪਰ ਨਾ ਤੁਹਾਡੇ ਤੋਂ ਸਾਡਾ ਤੁਹਾਡੇ ਤੋਂ ਕੁਝ ਖੋਣ ਦੀ ਵੀ ਕੋਈ ਇੱਛਾ ਨਹੀਂ ਚਲੋ ਤੁਹਾਡਾ ਧਰ ਤੁਹਾਨੂੰ ਮੁਬਾਰਕ ਅਸੀਂ ਫੇਰ ਵੀ ਤੁਹਾਨੂੰ ਬੇਨਤੀ ਕਰਦੇ ਆ ਸਾਰੀ ਸੰਗਤ ਹੀ ਬੇਨਤੀ ਕਰਦੇ ਆ ਮੈਂ ਵਿਸ਼ੇਸ਼ ਰੂਪ ਵਿੱਚ ਕਰਦਾ ਕਿ ਆਪ ਜੀ ਇੱਥੇ ਦਰਸ਼ਨ ਦਿਓ ਤਾਂ ਆਖੇ ਪੰਥ ਇਕੱਠਾ ਹੋ ਜਾਵੇ